ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਡੀਸੀ ਵਿਕਾਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਡੀਸੀ ਵਿਕਾਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਆਜ਼ਾਦ ਕਰੋ, ਆਪਣੀ ਅੱਖੀਂ ਆਪ ਕਰੋ। ਜ਼ਿਲ੍ਹੇ ਦਾ ਘਟੀਆ ਡੀਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਰ-ਵਾਰ ਮੀਟਿੰਗਾਂ ਕਰਕੇ ਮੁੱਕਰਨ ਵਾਲਾ ਏਡੀਸੀ ਤੇ ਡੀਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਡੀਸੀ ਵਿਕਾਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਡੀਸੀ ਵਿਕਾਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਉਹਨੂੰ ਜਾਣੀ ਬਦਲੀ ਹੋਣੀ ਹੋ ਗਈ ਉਸਦੀ ਤੇ ਗੱਲ ਉੱਥੇ ਦੀ ਉੱਥੇ। ਇਹ ਜਿਹਦੇ ਵਿੱਚ ਇੱਕ ਡੀਸੀ ਬਦਲ ਗਿਆ, ਇੱਕ ਏਡੀਸੀ ਬਦਲ ਗਿਆ, ਡੀਡੀਪੀਓ ਬਦਲ ਗਏ ਤੇ ਹੋਰ ਨਿੱਕੇ ਮੋਟੇ ਅਫਸਰ ਪਤਾ ਨਹੀਂ ਕਿੰਨੇ ਬਦਲ ਗਏ ਹੈਗੇ। ਮਾਂ ਦੇ ਪੁੱਤਾਂ ਨੇ ਗੱਲ ਨਹੀਂ ਸੁਣੀ ਮਜ਼ਦੂਰਾਂ ਦੀ। ਤੇ ਜਦੋਂ ਅਸੀਂ ਕਹਿੰਦੇ ਹੁੰਦੇ ਹਾਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਕਿ ਭੈਣੋ ਤੇ ਭਰਾਵੋ, ਪਾ ਲਓ ਵੋਟਾਂ ਜਿਹਨੂੰ ਮਰਜ਼ੀ, ਤੁਸੀਂ ਕਾਂਗਰਸੀ ਹੋਵੋਗੇ, ਤੁਸੀਂ ਅਕਾਲੀ ਹੋਵੋਗੇ, ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ, ਪਰ ਤੁਹਾਡੀ ਗੱਲ ਉਹ ਦਫ਼ਤਰਾਂ ਦੇ ਵਿੱਚ ਤਾਂ ਕੀ ਸੁਣਨੀ ਹੈਗੀ, ਉਹ ਥਾਣੇ ਕਚਹਿਰੀਆਂ 'ਚ ਤਾਂ ਕੀ ਸੁਣਨੀ ਆ। ਜਦੋਂ ਪਿੰਡਾਂ ਦੀਆਂ ਸੱਥਾਂ 'ਚ ਵੋਟਾਂ ਲੈਣ ਗਏ ਆ, ਇੱਕ ਵਾਰੀ ਆਉਂਦੇ ਆ 5 ਸਾਲਾਂ ਬਾਅਦ, ਤੇ ਸਾਡੇ ਮਜ਼ਦੂਰਾਂ ਦੇ ਉਦੋਂ ਵੀ ਪੁਲਿਸਾਂ ਦੀਆਂ ਹੇੜਾਂ ਲਾ ਕੇ ਉਹ ਮਜ਼ਦੂਰਾਂ ਤੇ ਕਿਸਾਨਾਂ ਨੂੰ ਸਵਾਲ ਨਹੀਂ ਕਰਨ ਦਿੱਤੇ ਗਏ। ਸਵਾਲ ਕਰਨੇ ਸੀ ਕਿ ਅਸੀਂ ਆਪਣੇ ਦੁੱਖਾਂ ਦਰਦਾਂ ਦੀ ਕਹਾਣੀ ਦੱਸਣੀ ਸੀ, ਪੁੱਛਣਾ ਸੀ ਪੰਜਾਬ ਦੇ ਮੁੱਖ ਮੰਤਰੀ ਤੋਂ ਕਿ ਤੂੰ ਕਹਿੰਦਾ ਰਿਹਾਗਾ ਕਿ ਮੈਂ ਤਾਂ ਮੁਰਗੀਆਂ ਦੇ ਪੈਸੇ ਦੇ ਦੂੰ, ਮੈਂ ਤਾਂ ਬੱਕਰੀਆਂ ਦਾ ਮੁਆਵਜ਼ਾ ਦੇ ਦੂੰਗਾ।
ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਏਡੀਸੀ ਵਿਕਾਸ ਦਾ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਦਫ਼ਤਰ ਦਾ ਘਿਰਾਓ ਕੀਤਾ ਹੋਇਆ, ਇਹ ਘਿਰਾਓ ਇਸ ਕਰਕੇ ਕੀਤਾ ਕਿ ਦਿਉਣ ਪਿੰਡ ਦੇ ਮਜ਼ਦੂਰਾਂ ਨੂੰ ਪਲਾਟ ਦੇਣ ਸੰਬੰਧੀ 14 ਮਹੀਨੇ ਤੇ 7 ਦਿਨ ਅੱਜ ਹੋ ਗਏ, ਜਿਹੜਾ ਸੰਘਰਸ਼ ਲਗਾਤਾਰ ਚੱਲਦਾ ਰਿਹਾ, ਪਿੰਡ ਲਗਾਤਾਰ ਧਰਨਾ ਚੱਲਦਾ, ਉਦੋਂ ਬਾਅਦ ਡੀਸੀ ਦੇ ਧਰਨੇ ਲੱਗੇ ਆ, ਏਡੀਸੀ ਵੀ ਲੱਗੇ ਆ, ਮੀਟਿੰਗਾਂ ਵੀ ਹੋਈਆਂ ਹੈਗੀਆਂ, ਪਰ ਇੰਨੇ ਦੇਰ ਬਾਅਦ ਵੀ ਜਿਹੜੇ ਸਾਡੇ ਮਜ਼ਦੂਰ ਨੇ ਉਹਨਾਂ ਨੂੰ ਅਜੇ ਤੱਕ ਪਲਾਟ ਨਹੀਂ ਮਿਲੇ, ਉਹਨਾਂ ਨਾਲ ਇਨਸਾਫ ਨਹੀਂ ਹੋਇਆ। ਏਡੀਸੀ ਵਿਕਾਸ ਦੇ ਵੀ ਅਸੀਂ 24 ਜੂਨ ਤੋਂ ਇਹ ਲਗਾਤਾਰ ਪੱਕਾ ਮੋਰਚਾ ਲਾਇਆ ਹੋਇਆ ਕਿ ਸਾਡੇ ਮਜ਼ਦੂਰਾਂ ਦੇ ਪਲਾਟਾਂ ਦਾ ਮਸਲਾ ਜਿਹੜਾ ਹੱਲ ਕੀਤਾ ਜਾਵੇ, ਕਿਉਂਕਿ 15 ਕੁ ਦਿਨਾਂ ਬਾਅਦ ਸਾਉਣ ਦਾ ਮਹੀਨਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਪਿਛਲੇ ਸਾਉਣ ਦੇ ਵਿੱਚ ਵੀ ਸਾਡੇ ਮਜ਼ਦੂਰ ਆ ਜਿਹੜੇ, ਜਿਨ੍ਹਾਂ ਦੀਆਂ ਛੱਤਾਂ ਡਿੱਗ ਗਈਆਂ ਸੀ, ਖਣ ਡਿੱਗ ਗਏ ਸੀ, ਉਹਨਾਂ ਨੂੰ ਇਸ ਪ੍ਰਸ਼ਾਸਨ ਨੇ ਉਹਨਾਂ ਉੱਤੇ ਜਿਹੜੇ ਮੋਮੀਜਾਮ ਦੇ ਕਾਗਜ਼ ਹੈਗੇ ਉਹ ਨਹੀਂ ਪਾਉਣ ਦਿੱਤੇ, ਜਿਹਦੇ ਕਰਕੇ ਉਹ ਇਸ ਹਾਲਤ ਦੇ ਵਿੱਚ ਪਿਛਲਾ ਸਾਉਣ ਆ ਜਿਹੜਾ ਦੁੱਖਾਂ ਮੁਸੀਬਤਾਂ ਦੇ ਵਿੱਚ ਉਹਨਾਂ ਨੇ ਕੱਟਿਆ। ਤੇ ਅਸੀਂ ਧਰਨਾ ਇਸ ਕਰਕੇ ਲਾਇਆ ਸੀ ਕਿ ਇਹਨਾਂ ਨੂੰ ਸਾਉਣ ਤੋਂ ਪਹਿਲਾਂ ਪਹਿਲਾਂ ਇਹ ਆਪਣੇ ਘਰਾਂ ਦਾ ਕੋਈ ਪ੍ਰਬੰਧ ਕਰ ਸਕਣ, ਪਰ ਇੱਥੋਂ ਦੇ ਜਿਹੜੇ ਅਧਿਕਾਰੀ ਹੈਗੇ ਆ ਉਹ ਟੱਸ ਤੋਂ ਮੱਸ ਨਹੀਂ ਹੋ ਰਹੇ, ਲਾਰੇ ਲਾ ਰਹੇ ਹੈਗੇ ਆ, ਟਾਲ ਮਟੋਲ ਦੀ ਨੀਤੀ ਹੈ ਜਿਹੜੀ ਉਹਨਾਂ ਨੇ ਅਖਤਿਆਰ ਕਰ ਰੱਖੀ ਹੈ। ਜੇਕਰ ਜੋ ਇਹ ਗੱਲ ਹੈਗੀ ਆ ਵੀ ਇਕੱਲਾ ਇਹਨਾਂ ਦੇ ਮਸਲਾ ਜਿਹੜਾ ਪਹਿਲਾਂ ਹੱਲ ਹੋ ਚੁੱਕਿਆ, ਕਿਉਂਕਿ ਜਿਹੜੇ ਪਹਿਲੇ ਤੱਤਕਾਲੀ ਡੀਸੀ ਸਾਹਿਬ ਸੀ ਉਹਨਾਂ ਨੇ ਸਾਡੀ ਗੱਲ ਸੁਣ ਕੇ ਇਸ ਮਸਲੇ ਨੂੰ ਪੂਰੀ ਤਰ੍ਹਾਂ ਦੇ ਨਾਲ ਕੰਪਲੀਟ ਕਰ ਦਿੱਤਾ ਸੀ। ਡੀਸੀ ਸਾਹਿਬ ਨੇ ਜਿਹੜਾ ਪਟਵਾਰੀ ਤੋਂ ਖਸਰਾ ਨੰਬਰ 10 ਦੇ ਵਿੱਚੋਂ ਜਿਹੜਾ ਪਲਾਟ ਦੇਣ ਦਾ ਉਹ ਨਕਸ਼ਾ ਸੀ, ਉਹ ਤਿਆਰ ਕਰਾਇਆ ਹੈਗਾ। BDO, DDPO ਨੂੰ ਸਾਰੀਆਂ ਚੀਜ਼ਾਂ ਉਹ ਕੰਪਲੀਟ ਹੋ ਚੁੱਕੀਆਂ ਸੀ। ਤੇ ਬੜੀ ਮਾੜੀ ਗੱਲ ਇਹ ਹੋਈ ਕਿ ਜਿਸ ਦਿਨ ਉਹਨਾਂ ਨੇ ਜਾਣਾ ਸੀ ਸਾਨੂੰ ਪਲਾਟ ਦੇਣ ਵਾਸਤੇ, ਉਹ ਨਕਸ਼ੇ ਦੇ ਤਹਿਤ ਕਬਜ਼ਾ ਦੇਣ ਵਾਸਤੇ, ਉਹਨਾਂ ਦੀ ਇੱਕ ਦਿਨ ਪਹਿਲਾਂ ਜਾਣੀ ਕਿ ਬਦਲੀ ਹੋ ਗਈ, ਜਿਹਦੇ ਕਰਕੇ ਇਹ ਮਾਮਲਾ ਬਿਲਕੁਲ ਸਾਫ਼ ਹੋ ਚੁੱਕਿਆ ਹੈਗਾ। ਮਜ਼ਦੂਰਾਂ ਦੀ ਗਿਣਤੀ ਹੈ, ਕਿੰਨੇ ਮਜ਼ਦੂਰ ਨੇ ਜਿਨ੍ਹਾਂ ਨੂੰ ਪਲਾਟ ਦੇਣੇ ਆ। ਸੈਕਟਰੀ ਨੇ ਮਤਾ ਪਾਇਆ ਹੈ, ਪਟਵਾਰੀ ਨੇ ਨਕਸ਼ਾ ਬਣਾਇਆ ਹੈ, ਡੀਸੀ ਸਾਹਿਬ ਦੇ ਆਰਡਰ ਕੀਤੇ ਹੋਏ ਆ। ਪਰ ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਇਹਨਾਂ ਨੇ ਉਹ ਜਿਹੜਾ ਮਸਲਾ ਹੈਗਾ ਉਹਨੂੰ ਸਿਰਫ ਅਮਲੀ ਜਾਮਾ ਪਹਿਨਾਉਣਾ, ਉਹਨੂੰ ਸਿਰਫ ਅੱਗੇ ਪੂਰਾ ਕਰਨਾ, ਇਹਨਾਂ ਦੇ ਕਰਨ ਜੋਗਰਾ ਹੋਰ ਕੋਈ ਕੰਮ ਨਹੀਂ ਇਨਵੈਸਟੀਗੇਸ਼ਨ ਦਾ। ਪਰ ਇਹ ਕਹੀ ਜਾਂਦੇ ਆ ਕਦੇ ਅਸੀਂ ਜ਼ਮੀਨ ਮਿਣਾਂਗੇ, ਕਦੇ ਕਹੀ ਜਾਂਦੇ ਅਸੀਂ ਇਨਕੁਆਇਰੀ ਕਰਾਂਗੇ, ਕਦੇ ਤੁਹਾਡੀ ਕਿੰਨੀ ਕੁ ਜ਼ਮੀਨ ਬਚਦੀ ਆ ਸ਼ਾਇਦ ਉੱਥੇ ਹੀ ਦੇ ਦਈਏ। ਜਾਣੀ ਉਹ ਸਾਰੀ ਚੀਜ਼ ਨੂੰ ਢਾਹ ਕੇ ਨਵੇਂ ਸਿਰੇ ਤੋਂ ਬਿਉਂਤਾ ਕਰਨ ਲੱਗੇ ਹੋਏ ਆ, ਜਿਹੜੀ ਸਾਨੂੰ ਪ੍ਰਵਾਨ ਨਹੀਂ ਹੈਗੀ। ਅੱਜ ਅਸੀਂ 7 ਦਿਨ ਤੋਂ ਇੱਥੇ ਧਰਨਾ ਲਾਇਆ ਹੋਇਆ, ਇਹ ਸਾਡੀ ਸੁਣੀ ਨਹੀਂ, ਜਿਹਦੇ ਕਰਕੇ ਅਸੀਂ ਅੱਕੇ ਸੱਤਿਆਂ ਹੋਇਆਂ ਨੇ ਅੰਨੇ ਬੋਲੇ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਅੱਜ ਅਸੀਂ ਉਹਨਾਂ ਦੇ ਗੇਟ ਦੇ ਮੂਹਰੇ ਬੈਠੇ ਹੈਗੇ ਆ ਕਿ ਸਾਡੀ ਦੁਖੀ ਮਜ਼ਦੂਰਾਂ ਦੀ ਜਿਹੜੀ ਸਾਰ ਆ ਉਹ ਲਈ ਜਾਵੇ। ਕਈ ਵਾਰ ਪ੍ਰਸ਼ਾਸਨ ਸਾਡੇ ਤੇ ਇਸ ਗੱਲ ਦੇ ਦੋਸ਼ ਲਾਉਂਦੇ ਆ ਵੀ ਇਹ ਕੰਮ 'ਚ ਵਿਘਨ ਪਾਉਂਦੇ ਹੈਗੇ ਆ। ਅਸੀਂ ਚਾਹੁੰਦੇ ਹੈਗੇ ਅਸੀਂ ਵਿਘਨ ਨਹੀਂ ਪਾ ਰਹੇ, ਵਿਘਨ ਇਹ ਸਮਾਂ ਖੁਦ ਪਵਾ ਰਹੇ ਹੈਗੇ ਆ। ਇਹਨਾਂ ਦੀਆਂ ਆਪਣੀਆਂ ਜੋ ਡਿਊਟੀਆਂ ਹੈਗੀਆਂ, ਇਹਨਾਂ ਦੇ ਜੋ ਫਰਜ਼ ਹੈਗੇ ਆ, ਇਹਨਾਂ ਨੂੰ ਅਧਿਕਾਰੀ ਪੂਰਾ ਨਹੀਂ ਕਰ ਰਹੇ। ਅਸੀਂ ਲਗਾਤਾਰ ਮੋਰਚਾ ਲਾਇਆ, ਇਸ ਅੱਜ ਤੋਂ ਬਾਅਦ ਅਸੀਂ ਫਿਰ ਮੀਟਿੰਗ ਕਰਾਂਗੇ ਜ਼ਿਲ੍ਹੇ ਦੀ, ਤੇ ਇਹ ਤੋਂ ਬਾਅਦ ਤਿੱਖੇ ਜਿਹੜੇ ਸੰਘਰਸ਼ ਨੇ ਉਹ ਕੀਤੇ ਜਾਣਗੇ, ਕਿਉਂਕਿ ਇਸ ਵਕਤ ਝੋਨੇ ਦਾ ਬਹੁਤ ਬੁਰੀ ਤਰ੍ਹਾਂ ਦੇ ਨਾਲ ਕੰਮ ਚੱਲ ਰਿਹਾ, ਮਜ਼ਦੂਰ ਆ ਜਿਹੜੇ ਪ੍ਰਭਾਵਿਤ ਹੋ ਰਹੇ ਆ, 4 ਦਿਨ ਉਹਨਾਂ ਦੀ ਕਮਾਉਣ ਦੇ ਹੈਗੇ ਆ। ਅਸੀਂ ਇਹਨਾਂ ਨੂੰ ਇੱਕ ਸੁਨੇਹਾ ਦੇਣ ਆਏ ਸੀ ਕਿ ਇਹ ਨਾ ਜਾਣਨ ਇੱਥੋਂ ਦੇ ਅਧਿਕਾਰੀ ਕਿ ਮਜ਼ਦੂਰ ਆ ਜਿਹੜੇ ਉਹ ਆਪਣੇ ਪਲਾਟਾਂ ਦਾ ਮਸਲਾ ਭੁੱਲ ਗਏ। ਅਸੀਂ ਜਾਗਦੇ ਹਾਂ, ਜਿਉਂਦੇ ਹਾਂ ਅਸੀਂ, ਤੇ ਉਦੋਂ ਤੱਕ ਅਸੀਂ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਸੰਘਰਸ਼ ਕਰੂਗੀ ਜਦੋਂ ਤੱਕ ਇਹ ਅਧਿਕਾਰੀ ਸਾਨੂੰ ਆਪਣੇ ਪਲਾਟਾਂ ਦੇ ਉੱਤੇ ਕਬਜ਼ਾ ਨਹੀਂ ਦਿੰਦੇ।
ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੇ ਹੋ ਕੇ ਜਨਤਾ ਸਾਰੀ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ADC ਵਿਕਾਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ADC ਵਿਕਾਸ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਘਰਾਂ ਨੂੰ ਜਵਾਬ ਫਾਈਨਲ ਕਰਤਾ ਮਾਨਯੋਗ ਸਾਡੇ ਪਹਿਲਾਂ ਵਾਲੇ ਡੀਸੀ ਨੇ, ਤੇ 30 ਤਰੀਕ ਨੂੰ ਉਹਨੇ ਸਾਰੇ BDO ਸਾਹਿਬ ਨੂੰ, DDPO ਨੂੰ ਇਹ ਸੱਦ ਕੇ ਕਿਹਾ ਸੀ ਕਿ ਆਹ ਤੁਹਾਡਾ ਮੈਂ ਤੁਹਾਨੂੰ ਕਬਜ਼ੇ ਦਵਾ ਦੂੰਗਾ। ਸਾਰੇ ਅਫਸਰ ਸਾਡੀ ਵੀ ਮੀਟਿੰਗ 'ਚ ਸੀ।